ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਹ ਲੋਹੜੀ ਦਾ ਤਿਉਹਾਰ ਸਾਰੇ ਸੰਗਤਾਂ ਨੇ ਮਨਾਇਆ, ਸਾਰੀਆਂ ਸੰਗਤਾਂ ਨੂੰ ਲੋਹੜੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਤੇ ਸਵੇਰੇ ਅੰਮ੍ਰਿਤ ਵੇਲੇ ਤੋਂ ਮਾਘ ਦਾ ਮਹੀਨਾ ਸ਼ੁਰੂ ਹੋ ਜਾਣਾ ਹੈ ਤੇ ਮਾਘ ਦੇ ਮਹੀਨੇ ਦੇ ਪਹਿਲੇ ਦਿਨ ਜੋ ਚਾਲੀ ਮੁਕਤਿਆਂ ਦਾ ਦਿਹਾੜਾ ਜਿਹੜਾ ਮਨਾਇਆ ਜਾਂਦਾ ਹੈ। ਕਹਿੰਦੇ ਜਿਹੜੇ ਸਿੰਘ ਗੁਰੂ ਸਾਹਿਬ ਤੋਂ ਟੁੱਟ ਕੇ ਗਏ ਸੀ, ਉਹਨਾਂ ਨੇ ਆਪਣੀ ਭੁੱਲ ਬਖਸ਼ਾਈ ਤੇ ਗੁਰੂ ਦੇ ਨਾਲ ਦੁਬਾਰਾ ਜੁੜ ਗਏ। ਹੁਣ ਆਓ ਇੱਕ ਵਾਰੀ ਝਾਤ ਮਾਰਦੇ ਹਾਂ ਕਿ ਅਸੀਂ ਕਦੋਂ ਗੁਰੂ ਦੇ ਸਨਮੁਖ ਹੋ ਕੇ ਆਪਣੀਆਂ ਭੁੱਲਾਂ ਬਖਸ਼ਾਵਾਂਗੇ ਤੇ ਕਦੋਂ ਆਪਾਂ ਦੁਬਾਰਾ ਗੁਰੂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ। ਆਪਣੇ ਨਾਲ ਗੱਲਬਾਤ ਕਰਨ ਵਾਸਤੇ ਭਾਈ ਦਿਲਬਾਗ ਸਿੰਘ ਜੀ ਬੈਠੇ ਨੇ, ਕਥਾਵਾਚਕ ਨੇ। ਆਓ ਕਰਦੇ ਹਾਂ ਫਤਿਹ ਸਾਂਝ ਪਾਉਣੇ ਦੇ ਕਰਦੇ ਗੱਲਾਂ ਬਾਤਾਂ। ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚਾਲੀ ਮੁਕਤਿਆਂ ਦਾ ਤਿਉਹਾਰ ਮਨਾ ਰਹੇ ਹਾਂ ਜੀ, ਅਸੀਂ ਕਦੋਂ ਮੁਕਤ ਹੋਵਾਂਗੇ, ਕਦੋਂ ਗੁਰੂ ਦੇ ਨਾਲ ਦੁਬਾਰਾ ਜੁੜਾਂਗੇ?
ਜੋ ਕੱਲ੍ਹ ਦਾ ਇਤਿਹਾਸਕ ਦਿਹਾੜਾ ਵਾ ਉਹ ਬੜਾ ਪਵਿੱਤਰ ਤੇ ਬੜਾ ਸਾਡੇ ਵਾਸਤੇ ਸੁਨੇਹਾ ਭਰਿਆ ਇਤਿਹਾਸ ਆ ਕਿਉਂਕਿ ਜਦੋਂ ਅਸੀਂ ਗੁਰੂ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਜੀਵਨ ਪੜ੍ਹਦੇ ਹਾਂ
ਜੀ। ਹੂੰ
ਤੇ ਗੁਰੂ ਸਾਹਿਬ ਜੀ ਜਿਵੇਂ ਅਨੰਦਪੁਰ ਸਾਹਿਬ ਤੋਂ ਕਿਲ੍ਹਾ ਛੱਡ ਕੇ ਤੇ ਉਹਨਾਂ ਦੇ ਸਾਰੇ ਪਰਿਵਾਰ ਦੇ ਜੀ ਕੁਰਬਾਨ ਹੋਣੇ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਅਨੇਕਾਂ ਸਿੰਘ ਗੁਰੂ ਸਾਹਿਬ ਦੇ ਨਾਲ ਜਿਹੜੇ ਰਹਿਣ ਵਾਲੇ ਸ਼ਹੀਦ ਹੋ ਜਾਣੇ।
ਹੂੰ
ਗੁਰੂ ਪਾਤਸ਼ਾਹ ਮਹਾਰਾਜ ਦਾ ਚਮਕੌਰ ਗੜੀ ਦੇ ਵਿੱਚੋਂ ਨਿਕਲ ਕੇ ਤੇ ਮਾਛੀਵਾੜੇ ਜਾ ਕੇ ਅਰਦਾਸ ਬੇਨਤੀ ਸ਼ਬਦ ਪੜ੍ਹ ਕੇ ਕਹਿਣਾ ਵੀ ਸੱਚੇ ਪਾਤਸ਼ਾਹ ਦਾ ਸ਼ੁਕਰ ਕਰਨਾ ਵੀ ਸ਼ੁਕਰ ਹੈ ਪ੍ਰਮਾਤਮਾ ਦਾ ਜਿਹਨੇ ਮੈਨੂੰ ਇੰਨਾ ਬਲ ਬਖਸ਼ਿਆ ਤੇ ਮੈਂ ਖਾਸ ਨਾ ਕੀਤਾ, ਪ੍ਰਣ ਨਿਭਾਇਆ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਵੱਖ-ਵੱਖ ਪਿੰਡਾਂ ਪੜਾਵਾਂ ਥਾਣੀ ਹੁੰਦੇ ਹੋਏ ਤੇ ਜਦੋਂ ਮੁਕਤਸਰ ਦੀ ਧਰਤੀ ਤੇ ਪਹੁੰਚਦੇ ਇੱਧਰਲੇ ਪਾਸੇ ਤੇ ਇੱਥੇ ਫੇਰ ਇੱਕ ਜੰਗ ਹੁੰਦੀ ਹੈ ਜਿਹੜੀ ਆਪਾਂ ਮੁਕਤਸਰ ਦੀ ਜੰਗ ਆਪਾਂ ਯਾਦ ਕਰਦੇ ਇਤਿਹਾਸ ਦੇ ਵਿੱਚ।
ਜੀ। ਹੂੰ
ਤੇ ਦੂਸਰੇ ਪੱਖ ਤੋਂ ਆਪਾਂ ਜਦੋਂ ਇਤਿਹਾਸ ਪੜ੍ਹਦੇ ਹਾਂ ਤੇ ਕੋਈ ਚਾਲੀ ਕੁ ਸਿੰਘ ਜਿੰਨੇ ਕੁ ਇਤਿਹਾਸ ਦੇ ਵਿੱਚ ਗਿਣਤੀ ਆਉਂਦੀ ਹੈ ਵੀ ਜੋ ਗੁਰੂ ਸਾਹਿਬ ਤੋਂ ਕੋਈ ਇਤਿਹਾਸਕਾਰ ਵੱਖ-ਵੱਖ ਲਿਖਤਾਂ ਨੇ, ਆਪਾਂ ਇਸ ਦੁਬਿਧਾ 'ਚ ਨਹੀਂ ਪੈਣਾ ਵੀ ਵੱਖ-ਵੱਖ ਲਿਖਤਾਂ, ਕੋਈ ਕਹਿੰਦਾ ਵੀ ਉਹ ਆਪਣੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚੋਂ ਗੁਰੂ ਸਾਹਿਬ ਤੋਂ ਆਗਿਆ ਲੈ ਕੇ ਆ ਗਏ, ਪਾਤਸ਼ਾਹ ਸਾਡੇ ਕੋਲ ਭੁੱਖ ਬਰਦਾਸ਼ਤ ਦੀ ਜਦੋਂ ਪਾਰ ਕੀਤੀ ਉੱਥੋਂ ਵਿਛ- ਵਿਛੜ ਗਏ ਤੇ ਵਿਛੜਨ ਕਰਕੇ ਉਹ ਫਿਰ ਨਾ ਦੁਬਾਰਾ ਗੁਰੂ ਨੂੰ ਮੇਲ ਮੇਲ ਹੋਣ ਕਰਕੇ ਤੇ ਆਪਣੇ ਆਪਣੇ ਪਿੰਡਾਂ 'ਚ ਆ ਗਏ।
ਹੂੰ ਜੀ। ਹੂੰ
ਇਸ ਤਰ੍ਹਾਂ ਦਾ ਇਤਿਹਾਸ ਵੱਖ-ਵੱਖ ਵਿਦਵਾਨਾਂ ਦਾ। ਚਲੋ ਆਪਾਂ ਗੱਲ ਜਿਹੜੀ ਉਹਨੂੰ ਆਪਾਂ ਮੁੱਦੇ ਤੇ ਲੈ ਕੇ ਆਉਣਾ ਵਾ ਵੀ ਦੋਵੇਂ ਚੀਜ਼ਾਂ ਨੂੰ ਜੇ ਮੰਨ ਕੇ ਵੇਖੀਏ ਵੀ ਗੁਰੂ ਸਾਹਿਬ ਦੇ ਸਿੱਖ ਵਿਛੜ ਗਏ,
ਹੂੰ
ਜੇ ਇੱਕ ਅਗਲਾ ਪੱਖ ਇਹ ਕਹੀਏ ਵੀ ਉਹ ਅਨੰਦਪੁਰ ਸਾਹਿਬ ਦੇ ਕਿਲ੍ਹੇ ਚੋਂ ਛੱਡ ਕੇ ਬਾਹਰ ਆ ਗਏ, ਤੇ ਉੱਥੇ ਇੱਕ ਸਵਾਲ ਮਨ 'ਚ ਪੈਦਾ ਹੁੰਦਾ ਵੀ ਉੱਥੇ ਜਿੰਨੇ ਬਾਕੀ ਸਿੰਘ ਸਨ, ਕਿ ਇਹ ਸਿੱਖ ਕਮਜ਼ੋਰ ਹੋਣਗੇ?
ਜੀ।
ਜੇ ਆਪਾਂ ਇਤਿਹਾਸ ਲਿਖ ਦਈਏ ਵੀ ਉਹ ਉੱਥੋਂ ਛੱਡ ਕੇ ਗੁਰੂ ਸਾਹਿਬ ਨੂੰ ਆ ਗਏ ਵੀ ਅਸੀਂ ਚੱਲੇ ਜੀ, ਸਾਡੇ ਕੋਲ ਇੱਥੇ ਭੁੱਖ ਬਰਦਾਸ਼ਤ ਨਹੀਂ ਹੁੰਦੀ।
ਹੂੰ।
ਤੇ ਉੱਥੇ ਬਾਕੀ ਜਿਹੜੇ ਸਿੰਘ ਉਹਨਾਂ ਦਾ ਵੀ ਤਾਂ ਜੀਵਨ, ਉਹ ਵੀ ਤਾਂ ਉਹੀ ਉਹੀ ਗੁਰੂ ਦੇ ਨਾਲ ਰਹਿ ਰਹੇ ਨੇ, ਉਹ ਵੀ ਉਹੀ ਉਸੇ ਗੁਰੂ ਦੀ ਸ਼ਰਨ 'ਚ ਰਹਿ ਕੇ ਸਾਰਾ ਕੁਝ ਲੈ ਰਹੇ ਨੇ ਨਾ।
ਬਿਲਕੁਲ।
ਚਲੋ ਖੈਰ, ਆਪਾਂ ਇਸ ਇਤਿਹਾਸ ਦੇ ਵਿੱਚੋਂ ਵੱਖਰੇ ਵੱਖਰੇ ਵਿਦਵਾਨਾਂ ਦੀ ਰਾਏ ਲੈ ਕੇ ਆਪਾਂ ਆਪਣੇ ਮੁੱਦੇ ਤੇ ਆਉਂਦੇ ਹਾਂ ਵੀ ਅਸਲ 'ਚ ਆਪਾਂ ਨੂੰ ਕੀ, ਆਪਾਂ ਕੀ ਸਿੱਖਣਾ, ਆਪਾਂ ਨੂੰ ਕੀ ਪ੍ਰੇਰਨਾ ਮਿਲਦੀ ਹੈ।
ਹੂੰ।
ਜੇ ਉਹ ਪਿੰਡਾਂ 'ਚ ਆਉਂਦੇ ਤਾਂ ਆਪਾਂ ਇਤਿਹਾਸ ਪੜ੍ਹਦੇ ਹਾਂ ਵੀ ਪਿੰਡਾਂ ਵਿੱਚ ਆਏ ਉਹਨਾਂ ਦੇ ਘਰ ਪਰਿਵਾਰਾਂ ਨੇ ਪੁੱਛਿਆ ਵੀ ਤੁਸੀਂ ਕਿਵੇਂ ਆਏ ਹੋ? ਉਹਨਾਂ ਦੱਸਿਆ ਕਾਰਨ ਵੀ ਅਸੀਂ, ਕਿਸੇ ਨੇ ਕਿਹਾ ਅਸੀਂ ਵਿਛੜ ਗਏ ਆ ਗੁਰੂ ਸਾਹਿਬ ਤੋਂ, ਪਰਿਵਾਰ ਵਿਛੋੜਾ ਪੈ ਗਿਆ ਤੇ ਪਿੰਡਾਂ 'ਚ ਆ ਗਏ ਆ।
ਜੀ।
ਤੇ ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਗੁਰੂ ਸਾਹਿਬ ਦੇ ਉੱਤੇ ਹੁਣ ਤਾਂ ਸਮਾਂ ਸੰਕਟ ਵਾਲਾ ਆਇਆ ਵਾ ਵੀ ਪਰਿਵਾਰ ਵਿਛੜ ਗਿਆ ਤੇ ਦੱਸ ਰਹੇ ਤੁਸੀਂ, ਤੇ ਹੁਣ ਤਾਂ ਸਗੋਂ ਗੁਰੂ ਸਾਹਿਬ ਨੂੰ ਜਾਂ ਵੱਧ ਲੋੜ ਸਾਨੂੰ ਜਾ ਕੇ ਨਾਲ ਗੁਰੂ ਸਾਹਿਬ ਦੀ ਸਹਾਇਤਾ ਕਰਨੀ ਜਾਂ ਗੁਰੂ ਸਾਹਿਬ ਦੇ ਕੋਲ ਜਾਣ ਦੀ। ਵੈਸੇ ਤਾਂ ਗੁਰੂ ਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ, ਗੁਰੂ ਸਾਡਾ ਆਪ ਸਮਰੱਥ ਗੁਰੂ ਹੈ, ਪਰ ਉਹ ਦੁਨਿਆਵੀ ਤੌਰ ਤੇ ਜੋ ਵਰਤਾਂਤ ਗੁਰੂ ਸਾਹਿਬ ਨੇ ਸਿਰਜਿਆ, ਜੋ ਦੁਨਿਆਵੀ ਤੌਰ ਤੇ ਗੁਰੂ ਸਾਹਿਬ ਨੇ ਖੇਡ ਰਚੀ ਵੀ ਆਪਣਾ ਪਰਿਵਾਰ ਵਾਰਨਾ, ਆਪਣੀਆਂ ਸਾਡੇ ਸਰੀਰ ਵਾਂਗੂ ਮੁਸ਼ਕਲਾਂ ਝੱਲਣੀਆਂ।
ਬਿਲਕੁਲ। ਹੂੰ।
ਵੈਸੇ ਤਾਂ ਗੁਰੂ ਸਮਰੱਥ ਹੈ ਨਾ, ਪਰ ਮੁਸ਼ਕਲਾਂ ਝੱਲ ਕੇ ਦੱਸਣਾ ਵੀ ਕਿਸ ਤਰ੍ਹਾਂ ਸਿੱਖ ਮੇਰਾ ਜਿਹੜਾ ਯੋਧਾ, ਮੇਰਾ ਜਿਹੜਾ ਸੂਰਮਾ, ਉਹ ਕਿਵੇਂ ਦੁਨਿਆਵੀ ਦੁੱਖਾਂ ਦੁੱਖ ਦੁੱਖਾਂ ਸੁੱਖਾਂ ਤੋਂ ਉੱਪਰ ਉੱਠ ਕੇ ਜ਼ਿੰਦਗੀ ਦਾ ਆਨੰਦ ਲੈਂਦਾ ਹੈ।
ਜੀ। ਹੂੰ।
ਤੇ ਆਪਾਂ ਵੀ ਇਤਿਹਾਸ ਪੜ੍ਹਦੇ ਵੀ ਕਿ ਮਾਘ ਪਿੰਡ ਝਬਾਲ ਦੀ ਰਹਿਣ ਵਾਲੀ ਮਾਤਾ ਭਾਗ ਕੌਰ ਜੀ, ਜਿਹਨੂੰ ਮਾਤਾ
ਹੂੰ।
ਕਰਨੀ ਵਾਲੀ ਹੋਣਗੇ, ਕਿੱਡੀ ਸਿੱਖੀ ਨਾਲ ਪ੍ਰੇਮ ਪਿਆਰ ਹੋਵੇਗਾ, ਲਗਨ ਹੋਵੇਗੀ। ਉਹਨੇ ਇੱਕ ਉਪਰਾਲਾ ਕੀਤਾ, ਆਪਣੇ ਵੀਰਾਂ ਨੂੰ ਇਕੱਠਿਆਂ ਕੀਤਾ, ਭਰਾਵਾਂ ਨੂੰ ਇਕੱਠਿਆਂ ਕੀਤਾ, ਤੇ ਉਹਨਾਂ ਨੂੰ ਇੱਕ ਸੁਨੇਹਾ ਦਿੱਤਾ ਵੀ ਆਪਾਂ ਇਹ ਸਮਾਂ ਘਰਾਂ 'ਚ ਬੈਠਣ ਦਾ ਨਹੀਂ ਆ, ਆਓ ਬਾਹਰ ਨਿਕਲੀਏ ਆਪਾਂ ਤੇ ਆਪਾਂ ਕਮਾਂਡ ਸੰਭਾਲੀਏ, ਗੁਰੂ ਸਾਹਿਬ ਨੂੰ ਲੱਭੀਏ ਜਾ ਕੇ, ਗੁਰੂ ਸਾਹਿਬ ਨੂੰ ਮਿਲੀਏ।
ਹੂੰ। ਬਿਲਕੁਲ।
ਜੇ ਆਪਾਂ ਭੁੱਲ ਬਖਸ਼ ਜੇ ਆਪਾਂ ਭੁੱਲ ਕਰ ਹੀ ਬੈਠੇ ਹਾਂ, ਜੇ ਆਪਾਂ ਆ ਗਏ ਹਾਂ ਤਾਂ ਕੋਈ ਗੱਲ ਨਹੀਂ, ਆਓ ਗੁਰੂ ਸਾਹਿਬ ਦੇ ਨਾਲ ਆਪਾਂ ਜਾ ਕੇ ਦੁਬਾਰਾ ਜਿਹੜਾ ਗੁਰੂ ਸਾਹਿਬ ਨਾਲ ਆਪਾਂ ਜਾ ਕੇ ਗੁਰੂ ਸਾਹਿਬ ਦੇ ਸ਼ਰਨ 'ਚ ਅਰਦਾਸ ਬੇਨਤੀ ਕਰੀਏ, ਪਾਤਸ਼ਾਹ ਕਿੱਥੇ ਨੇ, ਜਿਵੇਂ ਕੋਈ ਖਬਰ ਲਈਏ ਆਪਾਂ, ਕਿਉਂਕਿ ਅੱਜ ਵਰਗਾ ਸਮਾਂ ਤਾਂ ਹੈਗਾ ਨਹੀਂ ਵੀ ਹੈ ਨਾ ਵੀ ਜਿਵੇਂ ਮੰਨ ਲਓ ਵੀ ਮੋਬਾਈਲਾਂ ਦੀ ਗੱਲ ਜਾਂ ਅੱਜ ਅੱਜ ਦਾ ਯੁੱਗ ਵੀ ਸੁਨੇਹੇ ਪਹੁੰਚਣੇ ਕਿਵੇਂ ਪਹੁੰਚਣੇ, ਤਾਂ ਆਪਾਂ ਨੂੰ ਪਤਾ ਹੀ ਹੈ ਵੀ ਉਸ ਸਮੇਂ ਦੇ ਵਿੱਚ ਬਹੁਤ ਕਠਿਨ ਸੀ ਕੰਮ।
ਹੂੰ। ਜੀ। ਹੂੰ। ਹੂੰ।
ਜਦੋਂ ਮਾਤਾ ਭਾਗ ਕੌਰ ਜੀ ਦੀ ਅਗਵਾਈ ਹੇਠ, ਮਾਤਾ ਭਾਗ ਕੌਰ ਨੇ ਆਪ ਅਗਵਾਈ ਕੀਤੀ, ਆਪ ਆਗੂ ਬਣ ਕੇ ਵੀਰਾਂ ਨੂੰ ਭਰਾਵਾਂ ਨੂੰ ਇਕੱਠਿਆਂ ਨੂੰ ਇਕੱਠਿਆਂ ਕੀਤਾ। ਵੈਸੇ ਸਾਡੇ ਰੱਬਾ ਤੇ ਗੱਲ ਇਹ ਵੀ ਕਰਦੀ ਹੈ ਵੀ ਸਾਡੇ ਕਈ ਥਾਵਾਂ ਤੇ ਸਾਡੇ ਜਿਹੜੇ ਲਿਖਾਰੀ ਹੁੰਦੇ ਨਾ, ਲਿਖਤ ਲਿਖਣ ਵਾਲੇ, ਉਹ ਬੜੀਆਂ ਅਜੀਬ ਜਿਹੀਆਂ ਗੱਲਾਂ ਲਿਖ ਦਿੰਦੇ ਆ। ਜਿਵੇਂ ਕਿਸੇ ਗਾਇਕ ਨੇ ਲਿਖਿਆ ਸੀ ਵੀ ਉਹ ਮਾਤਾ ਭਾਗ ਕੌਰ ਨੇ ਜਾਂ ਸਿੰਘਣਾਂ ਨੇ ਉਹਨਾਂ ਨੂੰ ਲਾਹਨਤਾਂ ਪਾਈਆਂ ਵੀ ਚੂੜੀਆਂ ਪਾ ਲਓ ਤੁਸੀਂ ਸਾਡੇ, ਸਲਵਾਰ ਕਮੀਜ਼ ਪਾ ਲਓ ਤੁਸੀਂ ਸਾਡੇ, ਤੁਸੀਂ ਤਾਂ ਇਸ ਤਰ੍ਹਾਂ ਕਰਕੇ ਆ ਗਏ।
ਹੂੰ। ਹੂੰ।
ਏਡੀਆਂ ਕਮਜ਼ੋਰ ਸਿੰਘਣੀਆਂ ਵੀ ਨਹੀਂ ਹੋ ਸਕਦੀਆਂ ਜਿੰਨੀਆਂ ਆਪਾਂ ਉਹਨੂੰ ਲਿਖਤਾਂ ਵਿੱਚ ਲਿਖ ਦਿੱਤਾ ਹੋਊਗਾ।
ਵੀ ਇੰਨੀਆਂ ਲਾਹਨਤਾਂ ਪਾਈਆਂ ਹੋਣਗੀਆਂ ਵੀ ਤੁਸੀਂ ਤਾਂ ਘਰੇ ਛੱਡ ਕੇ ਆ ਗਏ, ਲੁੱਕ ਕੇ ਆ ਗਏ ਘਰਾਂ 'ਚ।
ਹੂੰ।
ਠੀਕ ਹੈ, ਜ਼ਰੂਰ ਅਹਿਸਾਸ ਜ਼ਰੂਰ ਕਰਵਾਇਆ ਹੋਊਗਾ ਵੀ ਆਪਾਂ ਨੂੰ ਘਰਾਂ 'ਚ ਬਹਿਣ ਦੀ ਲੋੜ ਨਹੀਂ ਆ, ਪਰ ਉਹ ਪਾ ਲਓ ਚੂੜੀਆਂ ਤੇ ਬਹਿ ਜਾਓ ਘਰਾਂ 'ਚ ਵੜ ਕੇ ਤੇ ਅਸੀਂ ਅੱਗੇ ਜਾਵਾਂਗੇ, ਇਹੋ ਜਿਹੇ ਗਾਣੇ ਬੋਲ ਕੇ ਜਿਹੜਾ ਉਹ ਕਿਤੇ ਨਾ ਕਿਤੇ ਸਾਨੂੰ ਅਹਿਸਾਸ ਕਰਵਾਇਆ ਗਿਆ ਵੀ ਇਹੋ ਜਿਹੇ ਲਿਖਤਾਂ ਬੋਲੇ ਬੋਲ ਬੋਲੇ ਗਏ।
ਹੂੰ।
ਪਰ ਇਤਿਹਾਸ ਨੂੰ ਪੜ੍ਹ ਕੇ ਵੇਖੋ, ਮੈਨੂੰ ਲੱਗਦਾ ਵਾ ਵੀ ਜਿੰਨੇ ਵੀ ਇਤਿਹਾਸ ਪੁਰਾਣੇ ਸਿੱਖਾਂ ਦਾ ਇਤਿਹਾਸ ਪੜ੍ਹਦੇ ਨਾ, ਪੁਰਾਣੇ ਮੈਂ ਤਾਂ ਲਫ਼ਜ਼ ਵਰਤਿਆ ਵੀ ਜਿਹੜੇ ਗੁਰੂ ਕਾਲ ਸਮੇਂ ਹੋਏ ਆ ਜਾਂ ਗੁਰੂ ਤੋਂ ਬਾਅਦ ਬੰਦਾ ਸਿੰਘ ਬਹਾਦਰ ਦੇ ਰਾਜ 'ਚ ਹੋਏ ਆ, ਉਹਨਾਂ ਦਾ ਜੀਵਨ ਹੀ ਬੜਾ ਉੱਚਾ ਸੀ ਯਾਰ। ਏਡੀ ਏਡੀ ਤੋਂ ਛੋਟੀ ਬਿਰਤੀ ਵਾਲੇ ਨਹੀਂ ਹੋਣਗੇ, ਏਡੇ ਬਹਿਣ ਵਾਲੇ ਹੋਣਗੇ। ਉਹਨਾਂ ਦੇ ਸਾਹਮਣੇ ਹੀ ਸਾਰਾ ਵਰਤਾਂਤ ਰਚਿਆ ਗਿਆ ਨਾ ਛੋਟੇ ਸਾਹਿਬਜ਼ਾਦਿਆਂ ਦਾ। ਵੱਡੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਰਨ ਵਿੱਚ ਦੁਬਾਰਾ ਪਹੁੰਚਦੇ, ਮਾਤਾ ਭਾਗ ਕੌਰ ਜੀ ਦੀ ਨਾਲ ਅਗਵਾਈ ਦੇ ਵਿੱਚ ਆਪਣੀ ਮਾਤਾ ਭਾਗ ਕੌਰ ਨੂੰ ਅਗਵਾਈ ਬਣਾ ਕੇ ਲੈ ਕੇ ਜਾਂਦੇ। ਮੁਕਤਸਰ ਦੀ ਜੰਗ ਦਾ ਪਤਾ ਲੱਗਦਾ ਵੀ ਇੱਥੇ ਗੁਰੂ ਸਾਹਿਬ ਜੀ ਦੇ ਉੱਤੇ ਫੌਜਾਂ ਫੇਰ ਚੜ੍ਹ ਕੇ ਆਈਆਂ ਨੇ ਤੇ ਇੱਥੇ ਜੰਗ ਹੋਣ ਦਾ ਖਤਰਾ ਵਾ।
ਹੂੰ। ਬਿਲਕੁਲ।
ਤੇ ਇਹ ਸਿੱਖ ਜਿਹੜੇ ਆ ਮਾਝੇ ਦੇ ਇਲਾਕੇ ਇਲਾਕੇ ਪਿੰਡਾਂ ਦੇ ਜਿੱਥੋਂ ਜਿੱਥੋਂ ਜਿਵੇਂ ਜਿਵੇਂ ਜਿਹੜੇ ਜਿਹੜੇ ਆਏ ਸੀ ਉਹਨੂੰ ਇਕੱਠਿਆਂ ਕੀਤਾ ਗਿਆ।
ਹੂੰ।
ਕੋਈ ਚਾਲੀ ਕੁ ਗਿਣਤੀ ਆਪਾਂ ਇਤਿਹਾਸ ਪੜ੍ਹਦੇ ਵੀ ਚਾਲੀ ਮੁਕਤਿਆਂ ਦਾ ਇਤਿਹਾਸ ਤਾਂ ਹੀ ਆਪਾਂ ਪੜ੍ਹਦੇ ਹਾਂ, ਵੱਧ ਘੱਟ ਵੀ ਹੋ ਸਕਦੇ ਆ।
ਹੂੰ।
ਤੇ ਉਹ ਗੁਰੂ ਸਾਹਿਬ ਕੋਲ ਪਹੁੰਚਦੇ ਆ, ਜਾ ਕੇ ਪਾਤਸ਼ਾਹ ਨੂੰ ਮਿਲਦੇ ਆ ਤੇ ਜੰਗ ਵਿੱਚ ਆਪਣੇ ਜੌਹਰ ਵਿਖਾਉਂਦੇ ਆ।
ਹੂੰ।
ਮਾਤਾ ਭਾਗ ਕੌਰ ਜੀ, ਮਾਤਾ ਭਾਗੋ ਜੀ ਆਪ ਅੱਗੇ ਮੂਹਰੇ ਹੋ ਕੇ ਅੱਗੇ ਹੋ ਕੇ ਵੀਰਾਂ ਨਾਲ ਭਰਾਵਾਂ ਨਾਲ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੈਦਾਨੇ ਜੰਗ 'ਚ ਵੈਰੀਆਂ ਨਾਲ ਦੋ ਹੱਥ ਕਰਦੀ ਹੈ।
ਜੀ।
ਤੇ ਇਹ ਸਾਰੇ ਸਿੰਘ ਉੱਥੇ ਸ਼ਹੀਦੀ ਪਾ ਪਾ ਜਾਂਦੇ ਆ। ਤੇ ਜਿਸ ਵੇਲੇ ਆਪਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਭਾਈ ਮਾਨ ਸਿੰਘ ਕੋਲ ਆਉਂਦੇ ਆ, ਜਿਹੜਾ ਉਹਨਾਂ ਦਾ ਮੇਨ ਆਗੂ ਆਪਾਂ ਕਹਿ ਦਿੰਦੇ ਆ, ਤੇ ਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਨੇ ਬੜੇ ਪਿਆਰ ਨਾਲ ਸਾਰੇ ਸਿੰਘਾਂ ਨੂੰ ਵੇਖਿਆ, ਸਾਰੇ ਸਿੰਘਾਂ ਦੇ ਪਿਆਰ ਦਿੱਤਾ, ਅਸੀਸਾਂ ਦਿੱਤੀਆਂ।
ਹੂੰ।
ਤੇ ਮਾਨ ਸਿੰਘ ਨੂੰ ਪੁੱਛਿਆ ਵੀ ਗੁਰੂ ਸਾਹਿਬ ਨੇ ਆਪਣੇ ਪੱਟ ਦੇ ਉੱਤੇ ਸਿਰ ਰੱਖ ਕੇ ਬੜੇ ਪਿਆਰ ਨਾਲ ਪੁੱਛਿਆ, ਭਾਈ ਕੀ ਚਾਹੁੰਦਾ ਹੈ, ਦੱਸ ਤੈਨੂੰ ਅੱਜ ਕੀ ਦੇ ਦਈਏ, ਤੇਰੀ ਝੋਲੀ 'ਚ ਕਿਹੜੀਆਂ ਖੁਸ਼ੀਆਂ ਪਾ ਦਈਏ, ਦੱਸ ਕੋਈ ਰਾਜ ਦੇ ਦਈਏ ਤੈਨੂੰ, ਗੱਲ ਕਰ ਤੈਨੂੰ ਕੋਈ ਰਾਜ ਭਾਗ।
ਹੂੰ। ਜੀ। ਜੀ।
ਤੇ ਉੱਥੇ ਭਾਈ ਮਾਨ ਸਿੰਘ ਨੇ ਕਿਹਾ ਵੀ ਨਹੀਂ ਪਾਤਸ਼ਾਹ ਮਹਾਰਾਜ, ਸਾਨੂੰ ਤੁਹਾਡੇ ਨਾਲ ਅਸੀਂ ਇਹ ਚੀਜ਼ਾਂ ਤੋਂ ਦੁਨਿਆਵੀ ਚੀਜ਼ਾਂ ਤੋਂ ਉੱਪਰ ਉੱਠੇ ਹੋਏ ਹਾਂ, ਤੁਸੀਂ ਸਾਨੂੰ ਇਹੀ ਸਿੱਖਿਆ ਦਿੱਤੀ ਸੀ, ਸਾਨੂੰ ਇਹ ਚੀਜ਼ਾਂ ਦੀ ਲੋੜ ਨਹੀਂ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਪ੍ਰੀਤ ਚਰਨ ਕਮਲਾਰੇ। ਸਾਨੂੰ ਤਾਂ ਪਾਤਸ਼ਾਹ ਮਹਾਰਾਜ ਕਿਰਪਾ ਕਰ, ਜੇ ਅਸੀਂ ਤੇਰੇ ਕੋਲੋਂ ਸਾਡੇ ਕੋਲ ਕੋਈ ਭੁੱਲ ਹੋ ਗਈ, ਅਸੀਂ ਇਹਨਾਂ ਜਮਾਂ ਤੋਂ ਵਿਛੜੇ ਰਹੇ ਹਾਂ, ਦੂਰ ਚਲੇ ਗਏ ਸੀ, ਪਾਤਸ਼ਾਹ ਸਾਡੇ ਕੋਲ ਕੋਈ ਭੁੱਲ ਹੋ ਗਈ, ਸਾਡੀ ਭੁੱਲ ਬਖਸ਼ ਦੇ। ਤੇ ਗੁਰੂ ਸਾਹਿਬ ਨੇ ਵੇਖੋ ਕਿੱਡੇ ਪਿਆਰ ਨਾਲ ਉਹਨਾਂ ਸਿੱਖਾਂ ਨੂੰ ਗਲ ਨਾਲ ਲਾ ਕੇ ਪਿਆਰ ਦੇ ਕੇ ਤੇ ਉਹਨਾਂ ਨੂੰ ਅਸੀਸਾਂ ਦਿੱਤੀਆਂ।
ਹੂੰ।
ਇਹ ਖਿਤਾਬ ਦੇਣ ਦਾ ਮਤਲਬ ਸੀ ਸਿੱਖ ਨੇ ਜਿਹੜਾ ਵਾ ਉਹ ਦਸਾਂ ਨੂੰ ਕਿਸੇ ਕਿਰਪਾਨ ਦੇ ਨਾਲ ਜੌਹਰ ਵਿਖਾ ਕੇ ਉਹਨਾਂ ਦੀ ਸ਼ਹੀਦੀ ਪਾਈ।
ਜੀ।
ਗੁਰੂ ਸਾਹਿਬ ਨੇ ਮਾਣ ਦਿੱਤਾ ਦਸ ਹਜ਼ਾਰ ਹੀ ਸਿੱਖ ਆ ਵੀ ਇਹਨੇ ਦਸ ਸਿੱਖਾਂ ਨੂੰ ਜਿਹੜਾ ਉਹ ਦਸ ਮੁਸਲਮਾਨ ਜਾਂ ਸਿਪਾਹੀਆਂ ਨੂੰ ਮਾਰਿਆ, ਉਹਨਾਂ ਨਾਲ ਮੁਕਾਬਲਾ ਕੀਤਾ।
ਹੂੰ ਹੂੰ
ਇਹ ਸਾਰਾ ਜਿਹੜਾ ਆਪਾਂ ਇਤਿਹਾਸ ਜਦੋਂ ਪੜ੍ਹਦੇ ਹਾਂ ਤੇ ਇਤਿਹਾਸ ਨੂੰ ਆਪਾਂ ਜੇਕਰ ਇਹਦਾ ਨਿਚੋੜ ਕੱਢਣਾ, ਆਪਾਂ ਸਿੱਖਿਆ ਲੈਣੀ ਤਾਂ ਆਪਾਂ ਨੂੰ ਸਿੱਖਿਆ ਇਹ ਲੈਣੀ ਚਾਹੀਦੀ ਹੈ ਵੀ ਵੇਖੋ ਚਾਲੀ ਮੁਕਤਿਆਂ ਨੇ ਗੁਰੂ ਸਾਹਿਬ ਜੀ ਦੇ ਕੋਲ ਜਾ ਕੇ ਦੁਬਾਰਾ ਸ਼ਰਨ ਚ ਗੁਰੂ ਦੇ ਪਹੁੰਚ ਗਏ, ਗੁਰੂ ਕੋਲ ਭੁੱਲ ਬਖਸ਼ਾਈ, ਸੱਚੇ ਪਾਤਸ਼ਾਹ ਭੁੱਲ ਹੋ ਗਈ, ਅਸੀਂ ਵਿਛੜ ਗਏ ਸੀ, ਅਸੀਂ ਦੁਬਾਰਾ ਨਹੀਂ ਤੇਰੇ ਕੋਲ ਪਹੁੰਚ ਸਕੇ ਜਾਂ ਅਸੀਂ ਕਿਤੇ ਨਾ ਕਿਤੇ ਜਾ ਕੇ ਬੈਠ ਕੇ ਅਵੇਸਲੇ ਹੋ ਗਏ।
ਹੂੰ
ਤੇ ਪਾਤਸ਼ਾਹ ਧੰਨਵਾਦ ਸਾਡੀ ਭੈਣ ਮਾਤਾ ਭਾਗ ਕੌਰ ਦਾ, ਸਾਡੀ ਜਿਹਨੇ ਸਾਨੂੰ ਫੇਰ ਅਗਵਾਈ ਦੇ ਕੇ ਸਾਨੂੰ ਚਲੋ ਇੱਥੇ ਲੈ ਕੇ ਆਏ, ਤੁਹਾਡੇ ਕੋਲ ਅਸੀਂ ਪਹੁੰਚੇ ਹੈ। ਤੇ ਪਾਤਸ਼ਾਹ ਅਸੀਂ ਬੜਾ ਸ਼ੁਕਰਗੁਜ਼ਾਰ ਹਾਂ ਤੁਹਾਡੇ ਦਰਸ਼ਨ ਦੁਬਾਰਾ ਹੋਏ ਨੇ, ਸਾਨੂੰ ਮੈਦਾਨੇ ਜੰਗ 'ਚ ਜੂਝਣ ਦਾ ਮੌਕਾ ਮਿਲਿਆ।
ਹੂੰ
ਹੁਣ ਇੱਥੋਂ ਆਪਾਂ ਆਪਣੇ ਪੱਖ ਨੂੰ ਲਈਏ, ਆਪਾਂ ਆਪਣੇ ਆਪਣੇ ਆਪ ਨੂੰ ਵੇਖੀਏ ਵੀ ਅਸੀਂ ਸਾਨੂੰ ਸਿੱਖਿਆ ਕੀ ਮਿਲਦੀ, ਸਾਡਾ ਇਤਿਹਾਸ ਸਾਨੂੰ ਕੀ ਪ੍ਰੇਰਨਾ ਦਿੰਦਾ ਹੈ।
ਜੀ।
ਕਿਉਂਕਿ ਜਿਹੜਾ ਇਤਿਹਾਸ ਹੁੰਦਾ ਨਾ ਉਹ ਹਮੇਸ਼ਾ ਹੀ ਸਿੱਖਣ ਵਾਸਤੇ ਹੁੰਦਾ ਹੈ। ਇਤਿਹਾਸ ਨੂੰ ਬਾਰ-ਬਾਰ ਦੁਹਰਾਉਣ ਦਾ ਮਤਲਬ ਹੁੰਦਾ ਵਾ ਵੀ ਅਸੀਂ ਉਸੇ ਪਾਏ ਪੂਰਨ ਤੇ ਚੱਲ ਪਈਏ, ਜੋ ਸਾਨੂੰ ਦੱਸ ਰਿਹਾ, ਜੋ ਸਾਨੂੰ ਸਮਝਾ ਰਿਹਾ ਸੀ ਉਹਨੂੰ ਮੰਨੀਏ। ਜੇ ਉਹ ਚਾਲੀ ਮੁਕਤੇ ਚਲੋ ਅਨੰਦਪੁਰ ਸਾਹਿਬ ਦੇ ਵਿੱਚੋਂ ਕਿਸੇ ਕਾਰਨ ਕਰਕੇ ਆ ਗਏ ਜਾਂ ਸਰਸਾ ਤੋਂ ਵਿਛੜ ਕੇ ਆ ਗਏ, ਦੋਵਾਂ ਲਿਖਤਾਂ ਨੂੰ ਆਪਾਂ ਮੰਨ ਲੈਂਦੇ ਵੀ ਚਲੋ ਦੋਵਾਂ ਲਿਖਤਾਂ ਨੇ ਵਿਦਵਾਨਾਂ ਨੇ ਲਿਖੀਆਂ ਨੇ, ਪਰ ਚੱਕਰ ਇਹ ਵੀ ਕਿਤੇ ਨਾ ਕਿਤੇ ਦੁਬਾਰਾ ਉਹ ਮਿਲ ਕੇ ਗੁਰੂ ਕੋਲੋਂ ਭੁੱਲ ਬਖਸ਼ਾ ਰਹੇ ਨੇ, ਦੁਬਾਰਾ ਮਿਲ ਕੇ ਕਹਿ ਰਹੇ ਨੇ ਪਾਤਸ਼ਾਹ ਕਿਰਪਾ ਕਰ ਸਾਨੂੰ ਬਖਸ਼ ਦੇ, ਅਸੀਂ ਭੁੱਲ ਕਰ ਬੈਠੇ ਸੀ, ਅਸੀਂ ਤੇਰੇ ਕੋਲ ਚਲੇ ਗਏ, ਨਹੀਂ ਦੁਬਾਰਾ ਤੇਰੇ ਕੋਲ ਕਿਸੇ ਕਾਰਨ ਕਰਕੇ ਆ ਸਕੇ, ਵੇਸਲੇ ਹੋ ਗਏ ਸੀ।
ਹੂੰ ਹੂੰ ਹੂੰ
ਜੇ ਉਹ ਗਏ ਗੁਰੂ ਕੋਲ ਤੇ ਬੜਾ ਪਿਆਰਾ ਬਚਨ ਹਾਰੀ ਮਿਲਦਾ ਕੀ ਹੈ। ਤੇ ਗੁਰੂ ਸ਼ਰਨ ਚ ਆਉਣ ਦੀ ਉਡੀਕ ਕਦੋਂ ਕਰਦਾ ਹੈ? ਗੁਰੂ ਚੌਵੀ ਘੰਟੇ ਆਵਾਜ਼ਾਂ ਮਾਰਦਾ, ਸਿੱਖਾ ਮੇਰੀ ਸ਼ਰਨ ਚ ਆ, ਮੈਨੂੰ ਜਦੋਂ ਮਰਜ਼ੀ ਆਣ ਕੇ ਮਿਲ ਸਕਦਾ ਹੈ, ਮੈਂ ਤੈਨੂੰ ਹਰ ਵੇਲੇ ਆਪਣੀ ਗਲਵੱਕੜੀ ਚ ਲੈਣਾ ਚਾਹੁੰਦਾ, ਹਰ ਵੇਲੇ ਤੈਨੂੰ ਮੈਂ ਆਪਣਾ ਪਿਆਰ ਦੇਣਾ ਚਾਹੁੰਦਾ। ਜਦੋਂ ਗੁਰੂ ਦੇਵ ਪਾਤਸ਼ਾਹ ਕਹਿੰਦੇ ਨੇ ਚਰਨ, ਭਾਈ ਗੁਰਦਾਸ ਜੀ ਕਹਿੰਦੇ ਨੇ ਚਰਨ ਸ਼ਰਨ ਗੁਰ ਏਕ ਪੰਡਾ ਜਾਏ ਚੱਲ, ਸਤਿਗੁਰ ਕੋਟ ਪੰਡਾ ਆਗੇ ਹੋਏ ਲੇਤ ਹੈ। ਵੀ ਇੱਕ ਕਦਮ ਗੁਰੂ ਦੇ ਵੱਲ ਸਿੱਖ ਪੁੱਟੇ ਪ੍ਰੇਮ ਨਾਲ, ਸ਼ਰਧਾ ਨਾਲ, ਪਿਆਰ ਨਾਲ, ਭਾਵਨਾ ਨਾਲ, ਉਹ ਉਹ ਕਦਮ ਪੁੱਟਣ ਦੀ ਗੱਲ ਹੈ। ਉਸ ਤਰ੍ਹਾਂ ਦੇ ਆਪਾਂ ਕਵਾਂਗੇ ਇੱਥੋਂ ਮੰਨ ਲਓ ਆਪਾਂ ਹਰਿਮੰਦਰ ਸਾਹਿਬ ਜਾਣਾ ਹੋਵੇ, ਆਪਾਂ ਇੱਥੋਂ ਹਜ਼ੂਰ ਸਾਹਿਬ ਜਾਣਾ ਹੋਵੇ, ਪਟਨਾ ਸਾਹਿਬ ਜਾਣਾ ਹੋਵੇ, ਕਿੰਨੇ ਕਦਮ ਬਣ ਜਾਂਦੇ ਆ? ਮਤਲਬ ਡੈਰੀ 'ਚ ਲਿਖੀ ਜਾਈਏ ਇੱਕ ਕਦਮ ਕਿਹਾ ਸੀ ਤਾਂ ਹਜ਼ਾਰਾਂ ਕਦਮ ਚੱਲ ਕੇ ਆ ਗਏ।
ਹੂੰ
ਉਹ ਸਰੀਰ ਕਦਮ ਨਹੀਂ, ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਗੁਰੂ ਤੋਂ ਕੁਝ ਲੈਣ ਦੀ ਭਾਵਨਾ ਬਿਰਤੀ ਦੇ ਨਾਲ ਇੱਕ ਕਦਮ ਪੁੱਟਾਂਗੇ ਤੇ ਗੁਰੂ ਸਾਡੀਆਂ ਝੋਲੀ 'ਚ ਕਈ ਬਰਕਤਾਂ ਪਾ ਦਿੰਦਾ।
ਬਿਲਕੁਲ।
ਤੇ ਜਦੋਂ ਉਹ ਸਿੱਖ ਗੁਰੂ ਕੋਲ ਮਿਲਦੇ ਆ, ਗੁਰੂ ਉਹਨਾਂ ਨੂੰ ਬੇਅੰਤ ਬਖਸ਼ਿਸ਼ਾਂ ਦੇ ਕੇ, ਬੇਅੰਤ ਪਿਆਰ ਦੇ ਕੇ ਉਹਨਾਂ ਦੀ ਭੁੱਲਾਂ ਨੂੰ ਬਖਸ਼ ਦਿੰਦਾ ਵਾ।
ਹੂੰ
ਕੋਈ ਗੱਲ ਨਹੀਂ, ਜੋ ਸਿੱਖੋ ਭੁੱਲ ਹੋ ਗਈ ਤੇ ਗੁਰੂ ਤਾਂ ਇਹ ਬਖਸ਼ਿੰਦਾ ਨਾ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ।
ਗੁਰੂ ਸਾਹਿਬ ਦੇ ਬਚਨ ਪਾਵਨ ਬਾਣੀ ਦੇ ਅੰਦਰ ਪਿਛਲੇ ਔਗਣ ਬਖਸ਼ ਲੈ ਪਰ ਆਗੇ ਮਾਰਗ ਪਾਵੇ। ਗੁਰੂ ਪਿਛਲੇ ਔਗਣਾਂ ਨੂੰ ਬਖਸ਼ ਦਿੰਦਾ।
ਹੂੰ।
ਤੇ ਜਦੋਂ ਆਪਾਂ ਆਪਣੀ ਗੱਲ ਕਰਾਂਗੇ ਤੇ ਅਸੀਂ ਕਦੋਂ ਜਾ ਕੇ ਗੁਰੂ ਨੂੰ ਕਵਾਂਗੇ, ਪਾਤਸ਼ਾਹ ਸਾਡੀ ਜ਼ਿੰਦਗੀ 'ਚ ਬੜੀ ਵੱਡੀ ਭੁੱਲ ਹੋ ਗਈ, ਅਸੀਂ ਕਿੰਨਾ ਸਮਾਂ ਤੋਂ ਪਛੜੇ ਰਹੇ ਹਾਂ, ਸਾਨੂੰ ਅਸੀਂ ਬਾਣੀ ਪੜ੍ਹਨ ਵਾਲੇ ਪਾਸੇ ਨਹੀਂ ਤਿਆਰ ਹੋਏ, ਅਸੀਂ ਅੰਮ੍ਰਿਤ ਛਕਣ ਵਾਲੇ ਪਾਸੇ ਤਿਆਰ ਨਹੀਂ ਹੋਏ, ਅਸੀਂ ਸਿੱਖੀ ਸਾਂਭਣ ਵਾਲੇ ਪਾਸੇ ਤਿਆਰ ਨਹੀਂ ਹੋਏ, ਅਸੀਂ ਆਪਣੇ ਬੱਚਿਆਂ ਨੂੰ ਸਿੱਖ ਬਣਾਉਣ ਵਾਲੇ ਪਾਸੇ ਤਿਆਰ ਤਿਆਰ ਨਹੀਂ ਹੋਏ।
ਜੀ। ਹੂੰ।
ਉਹ ਸਿੱਖ ਤਾਂ ਕੁਝ ਸਮਾਂ ਹੀ ਗੁਰੂ ਤੋਂ ਦੂਰ ਰਹੇ ਨਾ, ਤੇ ਬਹੁਤਾ ਲੰਮਾ ਸਮਾਂ ਨਹੀਂ ਹੋਊਗਾ, ਕਿਉਂਕਿ ਕਿੰਨਾ ਕੁ ਸਮਾਂ ਲੱਗਾ ਗੁਰੂ ਸਾਹਿਬ ਦਾ, ਤਕਰੀਬਨ ਜੇ ਆਪਾਂ ਕਹੀਏ ਤਾਂ ਸਾਲ ਤੋਂ ਸਾਲ ਸਮਾਂ ਨਹੀਂ ਲੱਗਾ ਉਹਨਾਂ ਨੂੰ, ਕੁਝ ਮਹੀਨੇ ਕਹਿ ਸਕਦੇ ਹਾਂ ਵੀ ਉਹ ਗੁਰੂ ਸਾਹਿਬ ਜਿੱਥੋਂ ਚੱਲਦੇ ਚੱਲਦੇ ਮੁਕਤਸਰ ਪਹੁੰਚਦੇ ਜਦੋਂ, ਉਹਦੇ ਕੁਝ ਮਹੀਨਿਆਂ ਬਾਅਦ ਫਿਰ ਪਰਤ ਗਏ, ਵਾਪਸ ਚਲੇ ਗਏ।
ਬਿਲਕੁਲ। ਹੂੰ। ਹੂੰ। ਜੀ। ਦਸੰਬਰ ਦਸੰਬਰ ਦੇ ਵਿੱਚ ਦਸੰਬਰ ਦੇ ਵਿੱਚ ਸ਼ਹਾਦਤਾਂ ਹੁੰਦੀਆਂ ਨੇ ਤੇ ਮੰਨਿਆ ਜਾਂਦਾ ਵੀ ਉਹ ਜੂਨ ਜੁਲਾਈ ਚ ਲੜਾਈ ਹੁੰਦੀ ਹੈ।
ਤੇ ਸਾਨੂੰ ਤੇ ਕਈ ਹਾਂ ਜੂਨ ਜੁਲਾਈ ਜੁਲਾਈ ਨੂੰ ਦੋ ਚਾਰ ਮਹੀਨੇ ਦੇ ਵਕਫਾ ਲਾ ਲਓ ਤੁਸੀਂ, ਤੇ
ਹਾਂ, ਚਾਰ ਪੰਜ ਮਹੀਨੇ ਲੱਗ ਜਾਂਦੇ ਆ।
ਉਹ ਇੰਨੇ ਸਮੇਂ ਦੇ ਵਿੱਚ ਫਿਰ ਵਾਪਸ ਪਰਤ ਗਏ। ਤੇ ਸਾਨੂੰ ਤੇ ਭਾ ਸਾਨੂੰ ਆਪਣੇ ਝਾਤ ਮਾਰਨੀ ਚਾਹੀਦੀ, ਸਾਡੀ ਕਿੰਨੀ ਕਿੰਨੀ ਉਮਰ ਹੋ ਗਈ, ਕਿੰਨੇ ਕਿੰਨੇ ਸਾਲ ਲੰਘ ਗਏ ਦਿਹਾੜੇ ਮਨਾਉਂਦਿਆਂ ਨੂੰ, ਚਾਲੀ ਮੁਕਤਿਆਂ ਦਾ ਸ਼ਹੀਦੀ ਦਿਹਾੜਾ ਮਨਾਉਂਦਿਆਂ ਨੂੰ ਕਿੰਨੇ ਕਿੰਨੇ ਚਾਰ ਸਾਲ ਹੋ ਗਏ ਹੋਣਗੇ, ਕਿੰਨੇ ਸਾਲ ਸਾਨੂੰ ਮੁਕਤਸਰ ਜਾਂਦੇ ਨੂੰ ਹੋ ਗਏ ਹੋਣਗੇ, ਸ਼ਰਧਾ ਨਾਲ ਉੱਥੇ ਨਮਸਕਾਰ ਕਰਨ ਜਾਂਦੇ ਚਾਲੀ ਮੁਕਤਾਂ ਸ਼ਹੀਦੀ ਦਿਹਾੜਾ ਚਲੋ ਚੱਲੀਏ। ਪਰ ਅਸੀਂ ਜਾ ਕੇ ਕਦੀ ਕਿਹਾ ਉਹਨਾਂ ਉਹਨਾਂ ਸਿੰਘਾਂ ਵਾਂਗੂ ਪਾਤਸ਼ਾਹ ਇੰਨਾ ਸਮਾਂ ਭਟਕਦੇ ਰਹੇ, ਵਹਿਮਾਂ ਭਰਮਾਂ ਕਰਮ ਕਾਂਡਾਂ 'ਚ ਪਏ ਰਹੇ ਆ, ਦੰਮੀਆਂ ਪਖੰਡੀਆਂ ਦੇ ਡੇਰਿਆਂ ਤੇ ਜਾ ਕੇ ਉਲਝਦੇ ਰਹੇ ਆ, ਬੜੇ ਤਰ੍ਹਾਂ ਦੇ ਤਾਂਤਰਿਕ ਬਾਬਿਆਂ ਕੋਲ ਜਾ ਕੇ ਤੇ ਬੜੇ ਤਰ੍ਹਾਂ ਦੇ ਫਾਂਡੇ ਫੂੰਡੇ ਕਰਵਾ ਕੇ ਤੁਸੀਂ ਉਲਝਦੇ ਰਹੇ ਆ, ਪਰ ਸੱਚੇ ਪਾਤਸ਼ਾਹ ਅੱਜ ਸਾਡੇ ਤੇਰੇ ਕੋਲ ਚੱਲ ਕੇ ਆਏ ਆ, ਕਿਰਪਾ ਕਰ ਸਾਨੂੰ ਵੀ ਬਖਸ਼ ਲੈ। ਅਸੀਂ ਕਿੱਦਾਂ ਕਵਾਂਗੇ?
ਹੂੰ।
ਸਵਾਲ ਤੇ ਆਪਣਾ ਇਸ ਲਈ ਅਸੀਂ ਕਿੱਦਾਂ ਜਾ ਕੇ ਕਵਾਂ ਗੁਰੂ ਨੂੰ ਪਾਤਸ਼ਾਹ ਮਹਾਰਾਜ ਵੀ ਅਸੀਂ ਇੰਨੀ ਜ਼ਿੰਦਗੀ ਲੰਘ ਗਈ, ਸਾਨੂੰ ਤੇ ਤੱਕ ਆਪਣੇ ਇਤਿਹਾਸ ਨੂੰ ਗੁਰਬਾਣੀ ਨੂੰ ਸਮਝ ਸਕੇ। ਸਾਡਾ ਫਰਜ਼ ਸੀ ਇਸ ਵੱਡੀ ਇਤਿਹਾਸ ਦੀ ਘਟਨਾ ਤੋਂ ਸੇਧ ਲੈਣ ਦੀ ਵੀ ਅਸੀਂ ਗੁਰੂ ਨੂੰ ਜਾ ਕੇ ਕਹੀਏ ਪਾਤਸ਼ਾਹ ਸਾਡੀ ਇੰਨੀ ਉਮਰ ਲੰਘ ਗਈ ਹੈ, ਸਾਨੂੰ ਅਜੇ ਤੱਕ ਆਪਣੇ ਗੁਰਬਾਣੀ ਨਾਲ ਪਿਆਰ ਨਹੀਂ ਬਣਿਆ, ਅਸੀਂ ਖੁਦ ਗੁਰਬਾਣੀ ਪੜ੍ਹਨ ਵਾਸਤੇ ਸੁਚੇਤ ਨਹੀਂ ਹੋਏ। ਸਿੱਖ ਦਾ ਪਹਿਲਾ ਕਿਰਦਾਰ ਕੀ? ਬਾਣੀ ਪੜ੍ਹਨੀ, ਸਾਬਤ ਸੂਰਤ ਹੋਣਾ, ਅੰਮ੍ਰਿਤਧਾਰੀ ਹੋਣਾ, ਗੁਰੂ ਦੇ ਰਹਿਤ ਬਹਿਤ ਗੁਰੂ ਦੇ ਦੱਸੇ ਹੋਏ ਹੁਕਮ ਤੇ ਚੱਲਣਾ।
ਹੂੰ।
ਉਹਨਾਂ ਦੂਜੀ ਗੱਲ ਉਹਨਾਂ ਨੇ ਵੇਖੋ ਕਿੱਡਾ ਵੱਡਾ ਪਿਆਰ, ਉਹਨਾਂ ਨੇ ਕਿਹਾ ਸਾਨੂੰ ਜਿਉਂਦੇ ਜੀ ਮੁਕਤ ਕਰ ਦੇ ਪਾਤਸ਼ਾਹ, ਅਸੀਂ ਅਸੀਂ ਨਹੀਂ ਚਾਹੁੰਦੇ ਵੀ ਸਾਨੂੰ ਮਰਨ। ਮੁਕਤੀ ਦਾ ਭਾਵ ਸੀ ਚਾਲੀ ਮੁਕਤ, ਚਾਲੀ ਮੁਕਤੇ। ਮੁਕਤ ਦਾ ਭਾਵ ਵੀ ਗੁਰੂ ਸਾਹਿਬ ਉਹਨਾਂ ਨੂੰ ਜਿਉਂਦੇ ਜੀ ਮੁਕਤ ਕਰ ਦਿੱਤਾ।
ਹੂੰ।
ਕਿਵੇਂ? ਵੀ ਜਿਉਂਦੇ ਜੀ ਗੁਰੂ ਦੀ ਸ਼ਰਨ 'ਚ ਜਾ ਕੇ ਮੁਕਤ ਹੋ ਗਏ। ਸਾਡੀਆਂ ਸਾਰੀਆਂ ਅਰਦਾਸਾਂ, ਸਾਡਾ ਸਾਰਾ ਜੋਰ ਲੱਗਿਆ ਮਰਨ ਤੋਂ ਬਾਅਦ ਮੁਕਤੀ ਕਦੀ ਦੇ ਦਿੰਦਾ।
ਬਿਲਕੁਲ।
ਸਾਨੂੰ ਡਰ ਪਿਆ ਮਰਨ ਤੋਂ ਬਾਅਦ ਮੁਕਤੀ ਦਾ।
ਹੂੰ।
ਸਾਨੂੰ ਸਿਖਾਇਆ ਹੀ ਪੜ੍ਹਾਇਆ ਹੋ ਜਾਂਦਾ ਵੀ ਦਾਨ ਪੁੰਨ ਕਰੋ ਅੱਗੇ ਤੁਹਾਨੂੰ ਵੱਧ ਮਿਲੂਗਾ। ਇਹ ਅੱਗੇ ਵੱਧ ਨਾ ਮਿਲੇ ਅੱਗੇ ਦਾ ਨਹੀਂ ਆਪਾਂ ਨੂੰ ਕੋਈ ਠੇਕਾ, ਅੱਗੇ ਤਾਂ ਬਾਅਦ ਚ ਵੇਖਾਂਗੇ।
ਹੂੰ।
ਪਹਿਲਾਂ ਹਾਂ ਇੱਥੇ ਚੰਗੇ ਕਰਮ ਕਰ, ਉਹ ਸਦਾ ਤੇਰੇ ਨਾਲ ਚੱਲਣਗੇ।
ਆਗੇ ਸੁੱਖ ਪਾਛੇ ਸੁੱਖ। ਹੁਣ ਅੱਗੇ ਸੁੱਖ ਦਾ ਤੇ ਪਿੱਛੇ ਸੁੱਖ ਦਾ ਕਿ ਵੀ ਜੇ ਇੱਥੇ ਜ਼ਿੰਦਗੀ 'ਚ ਆਨੰਦ ਤੇਰੇ ਕੋਲ ਸੁੱਖ ਹੈਗਾ ਨਾ, ਵੀ ਤੂੰ ਇੱਥੇ ਗੁਰੂ ਨਾਲ ਜੁੜਿਆ ਹੈ, ਗੁਰੂ ਦੀ ਬਲ, ਗੁਰੂ ਵੱਲ ਤੇਰਾ ਮੁਖੜਾ ਹੈ, ਤਾਂ ਗੁਰੂ ਪਾਤਸ਼ਾਹ ਮਹਾਰਾਜ ਝੋਲੀ 'ਚ ਰਹਿਮਤਾਂ ਪਾਉਂਦਾ ਹੈ। ਹੁਣ ਮਸਲਾ ਕੀ ਹੈ ਵੀ ਜੇ ਇੱਥੇ ਗੁਰੂ ਵਾਲੇ ਬਣੇ ਹੋਏ ਨਾ, ਤੇ ਫਿਰ ਆਪਾਂ ਸਰੀਰ ਛੱਡ ਵੀ ਦਈਏ ਤੇ ਸਾਡੇ ਛੱਡਣ ਦੇ ਸਰੀਰ ਛੱਡਣ ਤੋਂ ਬਾਅਦ ਉਹ ਇਤਿਹਾਸ ਬਣੂਗਾ ਵੀ ਇਹ ਜਿਉਂਦੇ ਜੀ ਕਰਦਾ ਰਿਹਾ। ਮਰਨ ਤੋਂ ਬਾਅਦ ਤਾਂ ਕੋਈ ਇਤਿਹਾਸ ਨਹੀਂ ਨਾ ਬਣਦਾ।
ਹੂੰ।
ਜਿੰਨਾ ਇਤਿਹਾਸ ਪੜ੍ਹਦੇ ਜਿਉਂਦੇ ਜੀ ਸਿੱਖਾਂ ਦਾ ਬਣਦਾ ਵੀ ਜਿਉਂਦੇ ਜੀ ਉਹਨਾਂ ਨੇ ਆਪਣੇ ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਜਿਉਂਦੇ ਜੀ ਕਰਦੇ ਰਹਿਣ। ਹੁਣ ਉਹ ਮੁਕਤ ਹੋ ਗਏ ਸਰੀਰ ਕਰਕੇ, ਭਾਵੇਂ ਸਾਡੇ 'ਚ ਨਹੀਂ ਹੈਗੀ, ਔਰ ਸਦਾ ਲਈ ਮੁਕਤ ਹੋ ਗਏ।
ਹੂੰ।
ਕਿਵੇਂ? ਕਿ ਸਦਾ ਲਈ ਉਹਨਾਂ ਦੀਆਂ ਯਾਦਾਂ, ਉਹਨਾਂ ਦੇ ਪਾਏ ਹੋਏ ਪੂਰਨੇ, ਉਹਨਾਂ ਦੱਸਿਆ ਹੋਇਆ ਸਿਧਾਂਤ ਇੱਕ ਸੁਨਹਿਰੀ ਅੱਖਰਾਂ ਤੇ ਲਿਖਿਆ ਗਿਆ, ਉਹ ਇਤਿਹਾਸ ਬਣ ਗਿਆ।
ਜੀ। ਹੂੰ।
ਸੋ ਇਹ ਚਾਲੀ ਮੁਕਤਿਆਂ ਦੇ ਇਤਿਹਾਸ।
ਇੱਕ ਨਾ ਇੱਕ ਸਵਾਲ ਲੈ ਲਈਏ, ਇੱਕ ਸਵਾਲ ਲੈ ਲਈਏ।
ਹਾਂਜੀ,
ਅਕਸਰ ਨਾ ਜਦੋਂ ਸ਼ਹਾਦਤਾਂ ਦੇ ਦਿਨ ਆਉਂਦੇ ਆ ਨਾ ਜੀ, ਤੇ ਜ਼ਿਆਦਾਤਰ ਸਾਡੇ ਸਿੱਖਾਂ ਦੇ ਵਿੱਚ ਇੱਕ ਗੱਲ ਚੱਲਦੀ ਜੀ, ਇਹ ਸ਼ਹੀਦੀ ਦਿਹਾੜੇ ਚੱਲ ਰਿਹਾ, ਤੇ ਬਹੁਤ ਲੋਕ ਕਹਿੰਦੇ ਯਾਰ ਸਾਡੇ ਤੇ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਉਜੜ ਗਿਆ। ਮੇਰਾ ਸਵਾਲ ਇਹ ਆ ਕਿ ਇਹਨੂੰ ਆਪਾਂ ਸ਼ੋਕ ਸਮਾਗਮ ਮੰਨੀਏ ਕਿ ਜਾਂ ਕੋਈ ਹੋਰ ਤਰੀਕਾ ਮੰਨਾਂਗੇ?
ਨਹੀਂ ਵੇਖੋ, ਸਾਡੀ ਅਹ ਗੁਰਬਾਣੀ ਦੇ ਇਤਿਹਾ- ਗੁਰਬਾਣੀ ਨੂੰ ਜਦੋਂ ਪੜ੍ਹਾਂਗੇ ਨਾ ਆਪਾਂ, ਤੇ ਗੁਰਬਾਣੀ ਨੇ ਕਿਤੇ ਨਹੀਂ ਕਿਹਾ ਵੀ ਸਿੱਖ ਸੋਗ ਮਨਾਵੇ,
ਹਾਂ।
ਹਰ ਇੱਕ ਸੋਗ ਤੇ ਰਹੇ ਨਿਆਰੋ।
ਹੂੰ।
ਦੂਜੀ ਗੱਲ ਇਹ ਆ ਵੀ ਅਸਲ ਕਾਰਨ ਕੀ ਹੈ ਵੀ ਅਸੀਂ ਇਹਨਾਂ ਦਿਨਾਂ ਦੇ ਵਿੱਚ ਜਾਂ ਕੋਈ ਸ਼ਹੀਦ ਦਾ ਸਿੰਘ ਦਾ ਸ਼ਹੀਦੀ ਦਿਹਾੜਾ ਹੁੰਦਾ ਏ, ਸਾਨੂੰ ਤੋਂ ਅਸੀਂ ਉਹਨੂੰ ਦੁੱਖ ਦੁੱਖ ਦੁਖਦਾਈ ਤਰੀਕੇ ਨਾਲ ਨਹੀਂ ਮਨਾਉਣਾ।
ਹੂੰ। ਹੂੰ।
ਇੱਕ ਸਰੀਰ ਬੰਦਾ ਆਮ, ਆਪਾਂ ਆਮ ਸਰੀਰ ਤੇ ਆਮ ਬੰਦੇ ਆ, ਆਪਣੀ ਮੌਤ ਆਮ ਗਿਣੀ ਜਾਣੀ ਆ, ਠੀਕ ਹੈ।
ਜੀ। ਹੂੰ।
ਸਾਡੀ ਮੌਤ ਦਾ ਗਮ ਹੋਊਗਾ ਸਾਡੇ ਪਰਿਵਾਰ ਨੂੰ, ਸਾਡੇ ਰਿਸ਼ਤੇਦਾਰਾਂ ਨੂੰ, ਠੀਕ ਹੈ ਜੀ, ਕਿਉਂਕਿ ਉਹ ਸਾਡੇ ਸਰੀਰ ਨਾਲ ਜੁੜੇ ਨੇ, ਸਾਡੇ ਸਾਡੇ ਲੋੜਾਂ ਨਾਲ ਜੁੜੇ ਨੇ।
ਹੂੰ। ਹੂੰ। ਹੂੰ।
ਮਸਲਾ ਕੀ ਹੈ ਵੀ ਅਸੀਂ ਜਦੋਂ ਸ਼ਹੀਦਾਂ ਦਾ ਮੰਨ ਲਓ ਸਾਹਿਬਜ਼ਾਦੇ ਸ਼ਹੀਦ ਦਿਹਾੜੇ ਆਉਂਦੇ ਜਾਂ ਵੈਸੇ ਵੀ ਕੋਈ ਸ਼ਹੀਦ ਦਿਹਾੜਾ ਹੁੰਦਾ ਹੈ, ਉੱਥੇ ਕਿਉਂ ਸਿੱਖ ਪ੍ਰੇਰਨਾ ਦਿੰਦੇ ਆ ਭਾਈ ਇਹਨਾਂ ਦਿਨਾਂ ਦੇ ਵਿੱਚ, ਜਿਵੇਂ ਆਪਾਂ ਕਹਿ ਦਿੰਦੇ ਹੁਕਮ ਕੀਤਾ ਸੀ ਵੀ ਹੁਕਮਨਾਮਾ ਅਕਾਲ ਤਖਤ ਤੋਂ ਵੀ ਹੁਕਮਨਾਮਾ ਸੀ, ਜਾਂ ਸਿੱਖ ਹਮੇਸ਼ਾ ਜ਼ੋਰ ਲਾਉਂਦੇ ਵਿਆਹ ਸ਼ਾਦੀ ਦਾ ਜ਼ੋਰ ਲਾਉਂਦਾ, ਉਹਨਾਂ 'ਚ ਖੁਸ਼ੀ ਦਾ ਦਿਨ ਨਾ ਮਨਾਓ ਬਹੁਤੇ।
ਹੂੰ।
ਉੱਥੇ ਇਹ ਅਹਿਸਾਸ ਨਹੀਂ ਕਰਾਇਆ ਸਾਨੂੰ ਬੜਾ ਦੁੱਖ ਹੈ ਜੀ ਗੁਰੂ ਸਾਹਿਬ ਦੇ ਸਾਹਿਬ ਸ਼ਹੀਦ ਹੋਏ। ਦੁੱਖ ਨਹੀਂ, ਕਿਉਂ ਦੁੱਖ ਤਾਂ ਗੁਰੂ ਨੇ ਨਹੀਂ ਮਨਾਇਆ। ਜਿਹੜਾ ਸਾਡਾ ਜਿਹੜਾ ਪਾਤਸ਼ਾਹ ਜਿਹਦੇ ਉਹ ਕੁੱਖ ਚੋਂ ਜੰਮੇ ਆ, ਜਿਹਨੇ ਨੇ ਜਿਹਦੀ ਜਿਹਦੀਆਂ ਉਹ ਆਂਦਰਾਂ ਨੇ, ਜਿਹਨੇ ਉਹਨਾਂ ਨੂੰ ਜਨਮ ਦਿੱਤਾ ਹੈ, ਜਿਹਨਾਂ ਨੂੰ ਪਾਲ ਪੋਸ ਕੇ ਵੱਡਾ ਕੀਤਾ ਹੈ, ਉਹਦੇ ਉਹਦੇ ਜੈਕਾਰੇ ਛੱਡ ਰਿਹਾ, ਉਹ ਤਾਂ ਖੁਸ਼ੀ ਮਨਾ ਰਿਹਾ ਨਾ।
ਹੂੰ। ਹਾਂ।
ਉਹ ਤਾਂ ਕਹਿੰਦਾ ਸਿੱਖੋ ਮੈਨੂੰ ਬੜੀ ਅੱਜ ਖੁਸ਼ੀ, ਮੇਰਾ ਜਿਹੜਾ ਵਾ ਅਜੀਤ ਸਿੰਘ ਸ਼ਹੀਦ ਹੋ ਗਿਆ ਤੇ ਮੇਰਾ ਜੁਝਾਰ ਸਿੰਘ ਸ਼ਹੀਦ ਹੋ ਗਿਆ, ਤੇ ਮੈਨੂੰ ਬੜੀ ਖੁਸ਼ੀ ਵੀ ਮੈਂ ਜੋ ਪ੍ਰਣ ਕੀਤਾ ਸੀ ਨਿਭਾ ਲਿਆ ਤੇ ਮੇਰੇ ਪੁੱਤਾਂ ਨੇ ਮੇਰੇ ਮਾਣ ਨੂੰ ਹੋਰ ਵਧਾਇਆ।
ਹੂੰ। ਹਾਂ। ਬਿਲਕੁਲ।
ਹੁਣ ਇਹਦਾ ਕਾਰਨ ਕੀ, ਆਪਾਂ ਅਗਲਾ ਪੱਖ ਕੀ ਲੈਣਾ ਵਾ ਵੀ ਇਹ ਕਿਉਂ ਕਿਹਾ ਜਾਂਦਾ ਵਾ ਵੀ ਆਪਾਂ ਖੁਸ਼ੀ ਦੇ ਦਿਨ ਨਹੀਂ ਮਨਾਉਣੇ।
ਹੂੰ।
ਇਹਦਾ ਕਾਰਨ ਇਹ ਵੀ ਅਸੀਂ ਕਮ ਸੇ ਕਮ ਜਿਨ੍ਹਾਂ ਨੇ ਏਡਾ ਵੱਡਾ ਇਤਿਹਾਸ ਸਿਰਜਿਆ ਏ, ਆਪਣੀਆਂ ਜਾਨਾਂ ਵਾਰ ਕੇ ਸਾਡੀਆਂ ਖੁਸ਼ੀਆਂ ਜਿਹੜੀਆਂ ਉਹ ਸਦਾ ਜਿਉਂਦੀਆਂ ਰੱਖੀਆਂ ਨੇ, ਅਸੀਂ ਕਮ ਸੇ ਕਮ ਉਹਨਾਂ ਨੂੰ ਅਹਿਸਾਸ ਕਰਕੇ ਉਹਨਾਂ ਦੇ ਨਾਲ ਯਾਦ ਕਰ ਲਈਏ।
ਹੂੰ।
ਅਸੀਂ ਆਪਣੀਆਂ ਖੁਸ਼ੀਆਂ ਨੂੰ ਕੋਈ ਦੋ ਕੋਈ ਦਿਨ ਨਹੀਂ ਵੀ ਮਨਾਵਾਂਗੇ ਤਾਂ ਕੋਈ ਚੱਕਰ ਨਹੀਂ ਹੈ, ਪਰ ਅਸੀਂ ਜਿਨ੍ਹਾਂ ਨੇ ਜਿਨ੍ਹਾਂ ਨੇ ਸਾਨੂੰ ਖੁਸ਼ੀਆਂ ਦਿੱਤੀਆਂ ਉਹਨਾਂ ਨੂੰ ਯਾਦ ਕਰ ਲਈਏ ਨਾ।
ਹੂੰ।
ਇਹ ਨਾ ਵੀ ਅਸੀਂ ਆਪਣੀਆਂ ਖੁਸ਼ੀਆਂ 'ਚ ਉਹਨਾਂ ਨੂੰ ਭੁੱਲ ਹੀ ਜਾਈਏ ਜਿਹਨਾਂ ਸਾਨੂੰ ਖੁਸ਼ੀਆਂ ਦਿੱਤੀਆਂ ਨੇ।
ਬਿਲਕੁਲ।
ਮੈਂ ਅਕਸਰ ਹੀ ਜਦੋਂ ਇੱਥੇ ਲਗਾਤਾਰ ਮੈਂ ਆਪਣਾ ਸਮਾਗਮ ਚੱਲਦਾ ਸੀ ਮੇਰਾ ਸਾਹਿਬਜ਼ਾਦਾ ਸ਼ਹੀਦ ਦੇ ਵਿੱਚ, ਤੇ ਮੈਂ ਇਹ ਗੱਲ ਕਹਿੰਦਾ ਰਿਹਾ, ਮੈਂ ਸਾਧ ਸੰਗਤ ਜੀ ਮਸਲਾ ਇਹ ਆ ਵੀ ਤੁਹਾਨੂੰ ਤੁਸੀਂ ਵਿਆਹ ਕਰਦੇ ਬੱਚਿਆਂ ਦੇ, ਵਿਆਹ ਗੁਰੂ ਗੋਬਿੰਦ ਸਿੰਘ ਨੇ ਵੀ ਕੀਤੇ ਆ, ਵਿਆਹ ਗੁਰੂ ਗੋਬਿੰਦ ਸਿੰਘ ਨੇ ਵੀ ਕੀਤੇ ਆ, ਪਰ ਉਹਦਾ ਕਾਰਨ ਵੀ ਗੁਰੂ ਸਾਹਿਬ ਨੇ ਵਿਆਹ ਕੀਤੇ ਲਾੜੀ ਮੌਤ ਨਾਲ, ਤਿਆਰ ਗੁਰੂ ਸਾਹਿਬ ਨੇ ਅਜੀਤ ਸਿੰਘ ਨੂੰ ਕੀਤਾ ਹੈ, ਉਵੇਂ ਕੀਤਾ ਜਿਵੇਂ ਤੁਸੀਂ ਕਰਦੇ ਹੋ, ਕਲਗੀ ਲਾਈ ਹੈ, ਸੋਹਣੀ ਪੋਸ਼ਾਕ ਪਾਈ ਹੈ, ਸ਼ਸਤਰ ਸਜਾਏ ਹੈ, ਮੱਥਾ ਚੁੰਮਿਆ ਹੈ, ਪਿਆਰ ਦਿੱਤਾ ਹੈ, ਘੋੜੀ ਤੇ ਬਿਠਾਇਆ ਹੈ, ਤੇ ਉਹਨੂੰ ਆਪ ਤੋਰਿਆ ਹੈ।
ਹੂੰ। ਹਾਂ। ਹੂੰ। ਹੂੰ। ਹੂੰ।
ਪਰ ਸਾਧ ਸੰਗਤ ਜੀ ਮਸਲਾ ਸਿਰਫ ਇੰਨਾ ਬਣ ਜਾਂਦਾ ਵੀ ਜਿਹੜਾ ਪਿਤਾ ਆਪਣੇ ਪੁੱਤ ਨੂੰ ਤੋਰ ਕੇ ਤੇ ਇਹ ਕਹਿ ਰਿਹਾ ਵੀ ਅਜੀਤ ਸਿੰਘਾ ਤੇਰੀ ਜਾਨ ਤੋਂ ਬਾਅਦ, ਤੇਰੀ ਵਾਰ, ਤੇਰੀ ਜਾਨ ਕੁਰਬਾਨ ਕਰਨ ਤੋਂ ਬਾਅਦ ਕਈ ਅਜੀਤ ਸਿੰਘ ਦੀ ਬਰਾਤ ਚੜੂਗੀ, ਉਹ ਅਜੀਤ ਸਿੰਘ ਦੀ ਬਰਾਤ ਚੜਨ ਦਾ ਕਾਰਨ ਸਾਡਾ ਤਾਂ ਬਣਿਆ ਵੀ ਜੇ ਉਹ ਵਾਰ ਕੇ ਗਿਆ ਤੇ ਜੋ ਮੈਦਾਨ ਜੰਗ 'ਚ ਲੜਿਆ ਤੇ ਜੇ ਉਹ ਸ਼ਹੀਦ ਹੋਇਆ ਤਾਂ ਹੀ ਨਾ।
ਹੂੰ।
ਜੇ ਗੁਰੂ ਗੋਬਿੰਦ ਸਿੰਘ ਆਪਣੇ ਪੁੱਤਰਾਂ ਨੂੰ ਸ਼ਹੀਦ ਕਰਵਾ ਰਿਹਾ ਤਾਂ ਮਗਰ ਭਾਵਨਾ ਵੀ ਸਾਡੇ ਪੁੱਤ ਚੜ੍ਹਦੀ ਕਲਾ 'ਚ ਰਹਿਣ। ਤੇ ਮੈਂ ਕਹਿੰਦਾ ਨਾ ਲਗਾਤਾਰ ਨਾ ਬੱਚੀਆਂ ਜਦੋਂ ਰੋਜ਼ ਅਸੀਂ ਪ੍ਰੋਗਰਾਮ ਕਰਦੇ ਸੀ ਰਾਤ ਦਾ, ਤੇ ਲਗਾਤਾਰ ਬੱਚੀਆਂ ਉਹ ਘੋੜੀਆਂ ਗਾਉਂਦੀਆਂ ਸੀ, ਮੰਨ ਲਓ ਵੀ ਅੱਜ ਅਜੀਤ ਸਿੰਘ ਦੀ ਆ, ਜੁਝਾਰ ਸਿੰਘ ਦੀ, ਜਿਵੇਂ ਉਹ ਚਾਹੁੰਦੇ ਸੀ। ਤੇ ਮੈਂ ਸੰਗਤ ਨੂੰ ਬਾਰ-ਬਾਰ ਪ੍ਰੇਰਨਾ ਦਿੰਦਾ ਰਿਹਾ, ਮੈਂ ਤੁਹਾਡੇ ਘਰੇ ਜਦੋਂ ਵਿਆਹ ਹੁੰਦਾ ਨਾ ਤੇ ਇੱਕ ਤੁਹਾਡਾ ਆਪਣਾ ਰੀਤੀ ਰਿਵਾਜ ਹੈ ਵੀ ਗਾਉਣ ਬਿਠਾਉਣੇ ਆਪਾਂ, ਚਾਰ ਪੰਜ ਦਸ ਪੰਦਰਾਂ ਵੀਹ ਘਰ ਇਕੱਠੇ ਹੁੰਦੇ ਆਪਣੇ ਆਲੇ ਦੁਆਲੇ ਵਾਲੇ, ਦਸ ਦਿਨ ਹਫ਼ਤਾ ਦੋ ਚਾਰ ਦਿਨ ਤੋਂ ਬੀਬੀਆਂ ਬੈਠ ਕੇ ਗਾਉਣ ਗਾਉਣ ਬਿਠਾਉਂਦੀਆਂ ਨੇ।
ਹੂੰ।
ਮੈਂ ਇੱਕ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਵਾਰੀ ਮੇਰੀ ਤਰਲਾ ਤੁਹਾਡੇ ਅੱਗੇ, ਰੱਜ ਕੇ ਗਾਉਣ ਬਿਠਾਓ, ਰੱਜ ਕੇ ਆਪਣੀ ਸਿੱਠ- ਸਿੱਠਣੀਆਂ ਜੋ ਸੰਸਾਰੀ ਰੀਤ ਗਾਓ, ਕੋਈ ਗੱਲ ਨਹੀਂ, ਪਰ ਇੱਕ ਦਿਨ ਉਹਨਾਂ ਸਾਹਿਬਜ਼ਾਦਿਆਂ ਦੇ ਘੋੜੀਆਂ ਗਾ ਲਿਆ ਕਰੋ ਜਿਹਦੇ ਕਰਕੇ ਤੁਹਾਡੇ ਬੱਚਿਆਂ ਨੂੰ ਘੋੜੀ ਚੜ੍ਹਨਾ।
ਜੀ। ਹਾਂ, ਬਿਲਕੁਲ।
ਇੱਕ ਦਿਨ ਬੈਠ ਕੇ ਉਹਨਾਂ ਨੂੰ ਯਾਦ ਕਰ ਲਓ, ਉਹਨਾਂ ਦੀਆਂ ਘੋੜੀਆਂ ਵੀ ਗਾਓ, ਉਹਨਾਂ ਨੂੰ ਯਾਦ ਕਰੋ ਜਿਨ੍ਹਾਂ ਦੀ ਬਦੌਲਤ ਤੁਹਾਡੇ ਬੱਚੇ ਦੀ ਘੋੜੀ ਚੜ੍ਹ ਰਿਹਾ।
ਹੂੰ।
ਨਹੀਂ ਤੇ ਮੈਂ ਅੱਲਾ ਯਾਰ ਖਾਨ ਯੋਗੀ ਨੇ ਲਿਖਿਆ ਵਾ ਵੀ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁਣੋ ਤਾਂ ਸਭ ਕੀ।
ਹੂੰ।
ਸਾਡੇ ਨੇ ਘੋੜੇ, ਸਾਡੀਆਂ ਘੋੜੀਆਂ ਗਾਉਣੀਆਂ ਕਿੰਨੇ ਸੀ, ਸਾਡੇ ਵਿਆਹ ਕਿਵੇਂ ਹੋਣੇ, ਸਾਡੇ ਤੇ ਨਿਕਾਹ ਹੋਣੇ ਸੀ।
ਸਹੀ ਹੈ।
ਇਸ ਕਰਕੇ ਅਸੀਂ ਤਾਂ ਅਹਿਸਾਸ ਕਰਵਾਉਣੇ ਆ ਵੀ ਭਾਈ ਇੱਕ ਹਫ਼ਤਾ ਕਮ ਸੇ ਕਮ ਆਪਣੀਆਂ ਖੁਸ਼ੀਆਂ ਮਨਾਉਣ ਵਾਲਿਓ ਇੱਕ ਹਫ਼ਤਾ ਗੁਰੂ ਨੂੰ ਦੇ ਦਿਓ, ਇੱਕ ਹਫ਼ਤਾ ਬੱਚਿਆਂ ਨੂੰ ਯਾਦ ਕਰੋ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰ ਕੇ ਆਪਣਾ ਆਪਣਾ ਆਪ ਕੁਰਬਾਨ ਕਰਕੇ ਸਾਡੀਆਂ ਖੁਸ਼ੀਆਂ ਨੂੰ ਜਿਉਂਦਿਆਂ ਰੱਖਿਆ।
ਹੂੰ।
ਮਕਸਦ ਇਹ ਸੀ, ਇਹ ਨਹੀਂ ਵੀ ਸਾਡੀ ਸਿੱਖੀ 'ਚ ਸੋਗ ਹੈ, ਸਾਡੀ ਸਿੱਖੀ 'ਚ ਕੋਈ ਗਮ ਨਾ, ਗਮ ਨਹੀਂ, ਸਾਡੀ ਸਿੱਖੀ ਚੜ੍ਹਦੀ ਕਲਾ ਹੈ।
ਹੂੰ।
ਕਿਉਂਕਿ ਅਸੀਂ ਤਾਂ ਰੋਜ਼ ਗੁਰੂਦੇਵ ਦੇ ਬਚਨ ਪੜ੍ਹਦੇ ਹਾਂ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਸੁਣਿਆ ਹੋਵੇ ਸੁਣਿਆ ਦੁੱਖ ਪਾਪ ਕਾ ਨਾਸ਼, ਦੂਜੀ ਗੱਲ, ਸਾਡੇ ਘਰੇ ਵੇ ਖੁਸ਼ੀ, ਸਾਡੇ ਘਰੇ ਵੇ ਗਮੀ, ਸਾਨੂੰ ਤਾਂ ਗੁਰੂ ਸਾਹਿਬ ਨੇ ਬੜੀ ਪਿਆਰੀ ਰੀਤ ਦਿੱਤੀ ਹੈ।
ਜੀ।
ਇੱਥੇ ਗਮੀ ਤੇ ਤੇ ਖੁਸ਼ੀ ਤੇ ਜਦੋਂ ਐਨ ਸਮਾਪਤੀ ਹੁੰਦੀ ਹੈ ਪਤਾ ਕੀ ਪੜ੍ਹਿਆ ਜਾਂਦਾ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇੱਥੇ ਤਾਂ ਸਦਾ ਆਨੰਦ ਹੈ। ਇਸ ਕਰਕੇ ਇਹ ਨਹੀਂ, ਇਹ ਭਾਵਨਾ ਨਹੀਂ ਆਪਾਂ ਲੈਣੀ ਵੀ ਇਹ ਸਾਡੇ ਘਰ 'ਚ ਮੰਨ ਲਓ ਜਿਵੇਂ ਜਿਹੜਾ ਵਾ ਉਹ ਅਹਿਸਾਸ ਕਰਵਾਇਆ ਜਾਵੇ ਵੀ ਨਹੀਂ ਜੀ ਇਹ ਤਾਂ ਦੁੱਖ ਦੀ ਘੜੀ, ਦੁੱਖ ਦੀ ਘੜੀ ਨਹੀਂ, ਉਹ ਸਾਡੀਆਂ ਖੁਸ਼ੀਆਂ ਜਿਉਂਦਿਆਂ ਰੱਖਣ ਵਾਸਤੇ, ਸਾਡੇ ਚਾਅ, ਸਾਡੇ ਅਰਮਾਨ ਚੜ੍ਹਦੀ ਕਲਾ ਵਾਸਤੇ ਰੱਖਣ ਵਾਸਤੇ ਇਹ ਗੁਰੂ ਨੇ ਕੌਤਕ ਰਚਿਆ।
ਹੂੰ।
ਤੇ ਅਸੀਂ ਉਸ ਗੁਰੂ ਦੇ ਪੁੱਤਰਾਂ ਨੂੰ, ਗੁਰੂ ਦੀ ਦਿੱਤੀ ਹੋਈ ਕੁਰਬਾਨੀ ਨੂੰ ਯਾਦ ਕਰੀਏ, ਬਸ ਆਹ ਤਾਂ ਅਹਿਸਾਸ ਕਰਵਾਇਆ ਜਾਂਦਾ।
ਹੂੰ। ਗੁਰੂ ਸਾਹਿਬ ਦੇ ਆਪਣੇ ਚਾਰ ਸਾਹਿਬਜ਼ਾਦੇ ਕੁਰਬਾਨ ਕਰਤੇ, ਆਪਣਾ ਪੰਥ ਕੁਰਬਾਨ ਕਰ ਦਿੱਤਾ, ਪਰ ਗੁਰੂ ਨੇ ਆਪਣੇ ਸਿੱਖ ਕੋਲੋਂ ਕੀ ਮੰਗਿਆ? ਗੁਰੂ ਨੇ ਆਪਣੇ ਸਿੱਖ ਕੋਲੋਂ ਕੀ ਆਸ ਰੱਖੀ ਹੋਊ ਜੀ?
ਹਾਂ, ਵੇਖੋ ਗੁਰੂ ਮੇਰਾ ਕਿੱਡਾ ਸਮਰੱਥ ਹੈ ਵੀ ਗੁਰੂ ਆਪਾਂ ਵੀ ਕੋਈ ਘਰ ਦੇ ਵਿੱਚ ਜਾਂ ਸੰਸਾਰ ਦੇ ਵਿੱਚ ਵਪਾਰ ਕਰਦੇ ਹਾਂ ਨਾ, ਤਾਂ ਆਪਾਂ ਹਮੇਸ਼ਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇੱਕ ਬਿਰਤੀ ਹੁੰਦੀ ਵੀ ਮੈਨੂੰ ਕੀ ਦੇਵੇਂਗਾ।
ਹੂੰ।
ਆਪਾਂ ਬੱਚੇ ਤੋਂ ਵੀ ਕੋਈ ਕੰਮ ਕਰਾਉਣਾ ਨਾ, ਬੱਚਾ ਕੰਮ ਕਰਕੇ ਤੇ ਕਈ ਵਾਰ ਬੱਚਾ ਪੁੱਛਦਾ ਪਾਪਾ ਮੈਨੂੰ ਕੀ ਦੇਵੇਂਗਾ ਜਾਂ ਤਾਇਆ ਮੈਨੂੰ ਕੀ ਦੇਵੇਂਗਾ, ਤੇ ਆਪਾਂ ਉਹਨੂੰ ਕੋਈ ਨਾ ਕੋਈ ਚੀਜ਼ ਦਿੰਦੇ ਹਾਂ।
ਬਿਲਕੁਲ।
ਮੇਰੇ ਗੁਰੂ ਨੇ ਵੀ ਮੰਗਿਆ, ਵੇਖੋ ਗੁਰੂ ਮੇਰੇ ਨੇ ਮੰਗੀ ਚੀਜ਼, ਉਹਨੇ ਕਿਹਾ ਸਿੱਖਾ।
ਹੂੰ।
ਆਪਾਂ ਇੱਥੋਂ ਗੱਲ ਥੋੜ੍ਹੀ ਸ਼ੁਰੂ ਕਰਦੇ ਹਾਂ ਵੀ ਜਦੋਂ ਗੁਰੂ ਸਾਹਿਬ ਨੇ ਅਹ ਕੇਸਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਅਨੰਦਪੁਰ ਸਾਹਿਬ ਵਿਖੇ ਜਦੋਂ ਅੰਮ੍ਰਿਤ ਸੰਚਾਰ ਕਰਾਇਆ ਨਾ, ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਪੰਜ ਸਿੰਘਾਂ ਦੇ ਸਿਰ ਲਏ, ਭਾਵ ਉਹਨਾਂ ਦੇ ਕੋਲੋਂ ਗੁਰੂ ਸਾਹਿਬ ਨੇ ਸਮਰਪਿਤ ਭਾਵਨਾ ਨਾਲ, ਤੁਸੀਂ ਉਹਨਾਂ ਨੇ ਆਪਣੀ ਸਮਰਪਿਤ ਬਿਰਤੀ ਸਾਰਾ ਕੁਝ ਆਪਣਾ ਗੁਰੂ ਨੂੰ ਅਰਪਣ ਕਰ ਦਿੱਤਾ।
ਹੂੰ। ਹੂੰ।
ਸਿਰ ਦੇਣ ਦਾ ਭਾਵ ਸੀ ਵੀ ਆਪਣੀ ਮੱਤ ਗੁਰੂ ਅੱਗੇ ਰੱਖ ਦਿੱਤੀ ਵੀ ਸਾਡੀ ਮੱਤ ਨਹੀਂ, ਅੱਜ ਤੋਂ ਬਾਅਦ ਤੇਰੀ ਮੱਤ ਦੇ ਅਨੁਸਾਰ ਚੱਲਾਂਗੇ, ਤੇਰੇ ਹੁਕਮ ਅਨੁਸਾਰ, ਤੇਰੇ ਕਹੇ ਅਨੁਸਾਰ ਚੱਲਾਂਗੇ।
ਹੂੰ। ਬਿਲਕੁਲ। ਹੂੰ।
ਆਪਣਾ ਸਿਰ ਗੁਰੂ ਅੱਗੇ ਅਰਪਣ ਕਰ ਦਿੱਤਾ।
ਜੀ।
ਸਤਿਗੁਰ ਸਾਚੇ ਸੀਸ ਭੇਟ ਦਿਓ, ਐਸਾ ਸਤਿਗੁਰ ਜੇ ਮਿਲੇ ਤੇ ਇਸ ਨੂੰ ਸਿਰ ਸੌਂਪੀਏ ਵਿੱਚੋਂ ਆਪ ਜਾਏ। ਵੀ ਜੇ ਗੁਰੂ ਇਹੋ ਜਿਹਾ ਮਿਲ ਜਾਏ ਵੀ ਜਿਹੜਾ ਮੈਨੂੰ ਆਪਣੀ ਮੱਤ ਦੇ ਕੇ ਮੇਰੀ ਮੱਤ ਖਤਮ ਕਰ ਦੇਵੇ, ਤੇ ਮੈਂ ਉਹਨੂੰ ਦੋ ਵਾਰੀ ਨਹੀਂ ਹਜ਼ਾਰਾਂ ਵਾਰੀ ਸਿਰ ਸੌ ਸਿਰ ਭੇਟ ਕਰਨ ਨੂੰ ਤਿਆਰ ਹਾਂ।
ਹੂੰ। ਜੀ।
ਗੁਰੂ ਸਾਹਿਬ ਨੇ ਖੰਡੇ ਬਾਟੇ ਦੀ ਪੌਲ ਛਕਾਉਣ ਤੋਂ ਬਾਅਦ ਜਦੋਂ ਆਪ ਹੱਥ ਅੱਡ ਕੇ ਕਿਹਾ ਨਾ ਸਿੱਖੋ ਮੈਨੂੰ ਅੰਮ੍ਰਿਤ ਚਾਹੀਦਾ, ਤੇ ਭਾਈ ਦਇਆ ਸਿੰਘ ਜੀ ਕਹਿਣਗੇ ਪਾਤਸ਼ਾਹ ਅਸੀਂ ਪੰਜ ਸਿੰਘਾਂ ਨੇ ਸਿਰ ਭੇਟ ਕੀਤਾ ਤੁਹਾਨੂੰ, ਅਸੀਂ ਸਿਰ ਦਿੱਤੇ ਆ ਤੇ ਤੁਸੀਂ ਕੀ ਦਿੰਦੇ ਹੋ?
ਹੂੰ। ਹੂੰ।
ਤੇ ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਇੱਕ ਇੱਕ ਸਿਰ ਦੇ ਕੇ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ ਹੋ, ਖੰਡੇ ਬਾਟੇ ਦੀ ਪੌਲ ਛਕੀ ਹੈ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਜਦੋਂ ਵੀ ਕੌਮ ਨੂੰ ਲੋੜ ਪਵੇਗੀ ਮੈਂ ਸਾਰਾ ਪਰਿਵਾਰ ਹੀ ਵਾਰ ਦੂੰ।
ਹੂੰ। ਹੂੰ।
ਗੁਰੂ ਸਾਹਿਬ ਨੇ ਇਹ ਪ੍ਰਣ ਕੀਤਾ ਨਾ, ਇਹ ਪ੍ਰਣ ਗੁਰੂ ਨੇ, ਵਾਅਦਾ ਗੁਰੂ ਨੇ ਨਿਭਾਇਆ। ਤੇ ਗੁਰੂ ਨੇ ਵਾਅਦਾ ਨਿਭਾ ਕੇ ਦੋ ਚਮਕੌਰ ਦੀ ਜੰਗ ਵਿੱਚ ਸ਼ਹੀਦ ਕਰਵਾਏ, ਅੱਖਾਂ ਸਾਹਮਣੇ ਆਪ ਤਿਆਰ ਕਰਕੇ। ਦੋ ਉਹਦੇ ਫਰਜ਼ੰਦ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਕੌਰ, ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਤਿਆਰ ਕਰਕੇ ਭੇਜਦੀ ਰਹੀ ਤੇ ਉਹ ਨੀਹਾਂ 'ਚ ਚਿਣ ਕੇ ਨੀਹਾਂ ਮਜ਼ਬੂਤ ਕਰਕੇ ਗਏ। ਗੁਰੂ ਸਾਹਿਬ ਨੇ ਮਾਛੀਵਾੜੇ ਜੰਗਲ 'ਚ ਜਾ ਕੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਗੁਰੂ ਸਾਹਿਬ ਜੀ ਪਾਤਸ਼ਾਹ ਮਹਾਰਾਜ ਨੇ ਇਹ ਸਾਰਾ ਬਿਰਤਾਂਤ ਰਚ ਕੇ ਸਾਰੇ ਕੌਤਕ ਕਰਕੇ ਪਰਿਵਾਰ ਦੇ ਜੀਅ ਕੁਰਬਾਨ ਕਰਾ ਕੇ ਮੈਂ ਬਾਰ-ਬਾਰ ਉਧਰ ਹਰ ਰੋਜ਼ ਵਿਚਾਰ ਦੇ ਦੌਰਾਨ ਕਹਿੰਦਾ, ਸੰਗਤ ਜੀ, ਗੁਰੂ ਸਾਹਿਬ ਨੇ ਕੀਤਾ ਆ ਪਰ।
ਹੂੰ।